ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਡੀਓ ਬਣਾ ਰਿਹਾ ਜੀ ਸਾਡਾ ਦੀਪ ਸਿੰਘ। ਤੁਸੀਂ ਰੁੱਸ ਜਾਂਦੇ ਹੋ ਵੀ ਦੀਪੂ ਵਿੱਚ ਨਹੀਂ ਬੋਲਦਾ। ਦੀਪੂ ਬੋਲਿਆ ਕਰ ਭਾਈ।
ਮੈਂ ਕਿੰਨੇ ਵਾਰ ਤਾਂ ਬੋਲਦਾ ਬੋਲਦਾ ਹੈਗਾ ਮੈਂ।
ਬਾਹਲੀਆਂ ਬੀਬੀਆਂ ਦੇ ਮੈਸੇਜ ਆਉਂਦੇ ਵੀ ਮੈਂ ਕਿ ਨਹੀਂ ਬੋਲਦਾ, ਫੋਨ ਵੀ ਕਰਦੀਆਂ, ਦੀਪੂ ਨਹੀਂ ਵਿੱਚ ਬੋਲਦਾ। ਮੈਂ ਕਹਿੰਦੀ ਹਾਂ ਭਾਈ ਕਦੇ ਕਦੇ ਦੀਪੂ ਨੂੰ ਗੁੱਸਾ ਚੜ ਜਾਂਦਾ, ਅਸੀਂ ਲੜ ਕੇ ਹਟੇ ਹੁੰਦੇ ਨਾ ਜਿੱਦੇ, ਉਹਦੇ ਨਹੀਂ ਵੀਡੀਓ 'ਚ ਬੋਲਦਾ। ਅੱਜ ਵਾਲੇ ਆਪਣੇ ਕੱਟ ਪੀਸ ਆ ਗਏ ਜੀ ਬ੍ਰਾਂਡ ਦੇ। ਦੀਪੂ ਇੱਕ ਦੀਆਂ ਮੋਹਰਾਂ ਦਿਖਾ ਦੇ, ਸਾਰਿਆਂ ਦੀਆਂ ਮੋਹਰਾਂ ਸੇਮ ਹੋਣਗੀਆਂ ਜੀ। ਵਾਰੀ ਵਾਰੀ ਐਵੇਂ ਤੁਹਾਡਾ ਸਿਰ ਖਾਵਾਂਗੇ।
ਮੈਚ ਉਹ ਆਲ ਓਵਰ ਸੂਟ ਹੈ ਸਾਰੇ।
ਇਹ VLM ਦੇ ਆਲ ਓਵਰ ਸੂਟ ਹੈ ਜੀ। ਤੇ ਇਹ ਜਿਹੜੇ ਸੂਟ ਆ ਜੀ ਇੰਨੇ ਵਧੀਆ ਪਸ਼ਮੀਨੇ ਦੇ ਆ, ਇਹ ਘੱਟੋ ਘੱਟ 900 ਹਜ਼ਾਰ ਦਾ ਸੂਟ ਹੈ ਤੇ ਸੋਨੂੰ ਬਣੂਗਾ ਸਿਰਫ 600 ਚ, ਪਰ ਮਿਲੂਗਾ ਜੀ ਇਹ ਪੀਸਾਂ 'ਚ। 5 ਮੀਟਰ ਦੀ ਕੱਟ ਕਿਸੇ ਦੀ ਨਹੀਂ, 2.5 2.5 ਦੀ ਕੱਟ ਹੋਊਗੀ ਜੀ। ਇਹ ਹੈ ਜੀ ਆਪਣਾ ਪਹਿਲਾ ਕਲਰ।
ਹੈ 5 ਮੀਟਰ ਦੀ ਫੱਟਾ ਇੱਥੇ ਦੀ ਘੱਟ ਆ।
ਇਹਦੇ 'ਚ ਰੰਗ ਗਿਣਵੇਂ ਆ ਪਰ ਕਈ ਕਈ ਪੀਸ ਆ, ਜਿਵੇਂ ਆਹ ਤਾਂ ਸੂਟ 'ਚ ਇੱਕੋ ਹੀ ਪੀਸ ਹੈ। ਇੱਕ ਦੇ ਖੋਲ ਖੋਲ ਅਸੀਂ ਪੀਸ ਦਿਖਾਵਾਂਗੇ, ਬਾਕੀ ਦੀਆਂ ਰੱਖਾਂਗੇ ਅਸੀਂ ਤੈਹਾਂ ਜੀ।
ਨਾਲ ਹੀ ਧਰ ਦਿਓ ਵੀ ਫਿਰ।
ਆ ਗਿਆ ਜੀ ਕਰੀਮ, ਆ ਦੇਖੋ ਇਹਦੀ ਕਰੀਮ ਭੋਏ ਆ ਤੇ ਇਹ ਹੈਗੇ ਆ 3-4 ਸੂਟ। ਆ ਦੇਖੋ ਜੀ, ਇਹ 3-4 ਸੂਟ ਹੈਗੇ ਆ। ਆ ਵੀ ਦੀਪੂ ਦੋ ਹੈਗੇ ਆ ਹਨਾ।
ਹਾਂ,
ਆ ਲਓ ਜੀ, ਇਹ ਇੱਕੋ ਜਿਹੇ ਦੋ ਦੋ ਪੀਸ ਹੈ ਜੀ। ਆ ਲਓ, ਤਾਂ ਕਰਕੇ ਅਸੀਂ ਤੁਹਾਨੂੰ ਇਕੱਠੇ ਦਿਖਾ ਰਹੇ ਹਾਂ ਵੀ ਫਿਰ ਬਾਹਲਿਆਂ 'ਚ ਤੁਸੀਂ ਉਲਝ ਜਾਓਗੇ। ਆ ਲਓ ਜੀ, ਇਹਦਾ
ਤੁਸੀਂ ਥੱਲੇ ਬਾਬਾ ਤੁਸੀਂ ਧਰਤਾ, ਥੱਲੇ ਨਹੀਂ ਧਰਨਾ ਉਹ।
ਕਿਹੜਾ
ਆਹ ਥੱਲੇ ਨਾ ਧਰਦੇ ਉਹਨੇ।
ਚੱਕ ਦੂੰਗੀ। ਆ ਦਿਖਾ ਦੇ ਤੂੰ ਪੀਸ ਤਾਂ ਦਿਖਾ ਦੇ।
ਦਿਖਾ ਰਿਹਾ ਤਾਂ।
ਆ ਇਹਦੇ ਨਾਲ ਦੇ ਜੀ ਕਈ ਪੀਸ ਹੈ, ਜਾਂ ਉਹਨਾਂ ਨੂੰ ਸਾਈਡ ਤੇ ਧਰ ਲਿਆ ਕਰੂੰਗੀ, ਨਾਲ ਦੇ ਸੂਟ ਦਿਖਾਈ ਜਾਊਂਗੀ।
ਹਾਂ,
ਕਦੇ ਕਦੇ ਤਾਂ ਦੀਪੂ ਦੀ ਵੀ ਮੰਨਣੀ ਪੈਂਦੀ ਹੈ,
ਚੰਗਾ ਰਹੇਗਾ, ਮੰਨੇਗਾ ਭਾਈ ਗੁੱਡੀਏ।
ਨਾ ਮੰਨੀ ਫਿਰ।
ਨਾ ਮੰਨੀ ਫਿਰ ਵੀਡੀਓ।
ਇਹ ਆ ਲਓ ਜੀ, ਮੈਂ ਪੀਸ ਸਾਈਡ ਤੇ ਧਰੂੰਗੀ, ਐਵੇਂ ਦੀਪੂ ਰੁੱਸ ਕੇ ਨਾ ਭੱਜ ਕੇ ਵੀਡੀਓ ਬਣਾਉਂਦਾ ਬਣਾਉਂਦਾ।
ਆ ਗਿਆ ਗ੍ਰੇਸ ਗਰੇ ਭੋਏ ਦਾ।
ਇਹਦੀ ਜਿਹੜੀ ਧਰਤੀ ਹੈ ਜੀ, ਗ੍ਰੇ ਤੇ ਮਸਟਰਡ ਵੀ ਕਹਿ ਸਕਦੇ ਹਾਂ, ਕਿਉਂਕਿ ਇਹਦੇ ਚ ਮਸਟਰਡ ਜੇ ਵੀ ਡੱਬੇ ਆ ਤੇ ਗ੍ਰੇ ਜੇ ਵੀ ਹੈ। ਤੇ ਜਿਵੇਂ ਇਹਦੇ ਵਿੱਚ ਕਰੀਮ ਹੈ, ਇਹਦੇ ਵਿੱਚ ਇਕੱਲੇ ਕਰੀਮ ਸੀ, ਇਹਦੇ ਵਿੱਚ ਗ੍ਰੇ ਹੈ ਤੇ ਮਸਟਰਡ ਹੈ। ਅਸੀਂ ਨਾਂ ਤਾਂ ਨਾਲ ਬੋਲ ਰਹੇ ਹਾਂ, ਫਿਰ ਤੁਹਾਨੂੰ ਦੱਸਣਾ ਸੌਖਾ ਹੁੰਦਾ ਤੇ ਸਾਨੂੰ ਪੜ੍ਹਨਾ ਸੌਖਾ ਹੁੰਦਾ। ਇਹਦੇ ਨਾਲ ਹਾਂ ਬਹੁਤ ਸੋਹਣਾ ਸਟਾਫ ਹੈ ਜੀ।
ਇਹ ਸਾਰਾ ਸਟੱਫ ਨਵਾਂ ਗਾ ਜੀ।
ਇਹਦੇ ਨਾਲ ਦੇ ਕਈ ਪੀਸ ਆ ਗਏ ਤੇ ਆਹ ਪੀਸ ਦੋ ਹੋਣਗੇ ਜੀ, ਕਿਉਂਕਿ ਇਹਦੇ ਨਾਲ ਦੇ ਅੱਜ ਕੁਛ ਆਫਲਾਈਨ ਵਿਕ ਗਏ ਜੀ, ਆਪਣੇ ਵੀ ਕਸਟਮਰ ਘਰੇ ਵੀ ਆਉਂਦੇ ਆ ਲੈਣ ਜੀ। ਆ ਲਓ ਜੀ, ਜੇ ਕਿਸੇ ਨੇ ਸਾਥੋਂ ਹੋਲਸੇਲ ਦੇ ਪੀਸ ਲੈਣੇ ਹੋਣ ਵੀਰੇ, ਸਾਨੂੰ ਪਹਿਲਾਂ ਦੱਸਣਾ ਪੈਂਦਾ ਵੀ ਫਿਰ ਅਸੀਂ ਉਹਦੇ ਹਿਸਾਬ ਨਾਲ ਅਗਲੇ ਦਾ ਆਰਡਰ ਰੱਖ ਦਿੰਦੇ ਆ ਬੋਰਾ। ਸਾਨੂੰ ਦੱਸਣਾ ਪੈਂਦਾ ਵੀ ਅਸੀਂ ਇੰਨੇ ਕੁ ਪੀਸ ਲੈਣੇ ਆ। ਪੀਸ ਉਹਨੂੰ ਦੱਸਦਾ, ਸਾਡੇ ਕੋਲੇ 250 ਵਾਲੇ ਹੁੰਦੇ ਆ ਤੇ 300 ਵਾਲੇ ਹੁੰਦੇ, ਬਸ ਇਕੱਠੇ ਪੀਸਾਂ ਵਾਂਗਰ ਥੋੜ੍ਹਾ ਬਹੁਤਾ ਲੈਸ ਹੁੰਦਾ ਜੀ, ਬਾਹਲਾ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਆਪ ਹੀ 20-30 ਰੁਪਏ ਕੱਢਦੇ ਹਾਂ ਜੀ। ਠੀਕ ਹੈ ਜੀ।
ਖੜਨਾ। ਚੰਗਾ ਮੈਂ ਜਾਣਾ।
ਆਹ ਡਿਜ਼ਾਈਨ ਆ ਗਿਆ ਜੀ, ਇਹ ਮੈਂ ਸੋਰੀ ਟੇਢਾ ਦਿਖਾਈ ਜਾਂਦੀ ਆ, ਇਹ ਐਸ ਲੋਟ ਡਿਜ਼ਾਈਨ ਹੈ, ਬੇਲਾਂ ਸਿੱਧੀਆਂ ਜਾਂਦੀਆਂ। ਤਾਂ ਕਰਕੇ ਜੀ ਅਸੀਂ ਆਪ ਬਹੁਤ ਘੱਟ ਕੱਢਦੇ ਆ ਵੀ ਸਾਡਾ ਹੋਲਸੇਲ ਦਾ ਪ੍ਰਾਈਜ਼ ਹੀ ਹੈ, ਸਾਰਾ ਹੀ ਹੋਲਸੇਲ ਵਾਂਗੂ ਦੇ ਰਹੇ ਹਾਂ ਅਸੀਂ, ਰਿਟੇਲ 'ਚ ਤਾਂ ਅਸੀਂ ਕੰਮ ਹੀ ਨਹੀਂ ਕਰਦੇ ਜੀ।
ਤਾਂ ਡਿਜ਼ਾਈਨ ਸਾਰੇ ਨਵੇਂ ਇਹਨਾਂ ਦੇ।
ਆਹ ਦੇਖੋ ਜੀ, ਇਹਦੇ ਵਿੱਚ ਮਸਟਰਡ ਤੇ ਗ੍ਰੇ ਹੋਰ ਫੁੱਲ ਹੈ, ਫਰਕ ਹੈ ਜੀ ਫੁੱਲਾਂ ਦਾ ਵਿਧੀ।
ਕਹਿੰਦਾ ਮੈਂ ਮਿਲਾ ਕੇ ਲੈ ਕੇ ਜਾਊਂ, ਚੰਗਾ ਸ਼ਾਲ ਜਿਹਾ।
ਚੰਗਾ। ਇਹਦੇ 'ਚ ਹੈ ਜੀ, ਇਹਦੇ 'ਚ ਹੈਗੇ ਤਿੰਨ ਚਾਰ ਸੂਟ।
ਆਹ ਕਲਰ ਦਾ ਫਰਕ ਨਹੀਂ ਹੈਗਾ ਇਹਦਾ ਕਿ ਉਹੀ ਹੈ?
ਕਿਹੜੇ ਦਾ?
ਸੇਮ ਸੇਮ ਹੈ ਨਾ?
ਕਿਹੜਾ ਆ?
ਸੇਮ ਹੈ।
ਇਹਦੇ ਨਾਲ ਦਾ ਹੈ, ਸੇਮ ਮਿਲਾ ਕੇ ਧਰੇ ਅਸੀਂ।
ਹਾਂ,
ਤੇ ਆਹ ਇੱਕ ਜਿਹੜਾ ਪਹਿਲਾਂ ਟੱਪ ਕੇ ਗਿਆ, ਉਹਦੇ ਨਾਲ ਦਾ ਪੀਸ ਹੈ ਜੀ, ਇਹ ਟੱਪ ਕੇ ਗਿਆ। ਇਹਦੀ ਭੋਏ ਦਾ ਪਿਸਤਾ ਸ਼ੇਡ ਹੈ, ਇਹਦੀ ਲਾਈਟ ਮਸਟਰਡ ਜਾਂ ਮਿੱਟੀ ਰੰਗੀ ਜੀ ਕਹਿ ਸਕਦੇ ਹੋ। ਇਹ 'ਚ ਦੋ ਹੀ ਪੀਸ ਹੈ ਜੀ। ਇਹ ਡਿਜ਼ਾਈਨ ਮਿਲਦੇ ਜੁਲਦੀ ਹੈ ਜੀ, ਬਸ ਫੁੱਲਾਂ ਔਰ ਦਾ ਫਰਕ ਪਾ ਜਾਂਦਾ ਜੀ। ਇਹਦੇ ਵਿੱਚ ਜੀ ਹੈਗਾ ਪਿਸਤਾ ਤੇ ਲਾਈਟ ਪਿੰਕ। ਇਹਦੇ ਵੀ ਹੈਗੇ ਆ ਜੀ ਚਾਰ ਪੀਸ। ਇਹਦੇ ਨਾਲ ਦਾ ਟੱਪ ਗਿਆ ਥੱਲੇ, ਹਾਂ ਅੱਡ ਆ, ਇਹਦੇ ਨਾਲ ਦਾ ਟੱਪ ਗਿਆ। ਇਹਨਾਂ ਦਾ ਬਸ ਫੁੱਲਾਂ ਦਾ ਹੀ ਫਰਕ ਹੈ ਜੀ ਮਾੜਾ ਮਾੜਾ। ਇੱਕ ਡਿਜ਼ਾਈਨ 'ਚ ਆਪਣੇ ਕੋਲੇ ਦੋ ਦੋ ਰੰਗ ਵੀ ਹੈਗੇ ਆ। ਇਹ ਓਨਲੀ ਕੱਟ ਪੀਸਾਂ 'ਚ ਆਇਆ ਹੋਇਆ ਜੀ।
ਇਹ ਵਧੀਆ ਵਾਲੇ ਆ ਜੀ।
900 ਹਜ਼ਾਰ ਦਾ ਸੂਟ ਹੈ ਵੀਰੇ ਜਿਹੜਾ ਤੁਹਾਨੂੰ 600 'ਚ ਬਣ ਜੂਗਾ।
300 ਦਾ ਪਰ ਪੀਸ ਹੈ ਜੀ ਤੇ 600 ਦਾ ਸੂਟ।
ਇਹਦੇ ਕਾਫੀ ਪੀਸ ਹੈ ਜੀ। ਆਹ ਦੇਖੋ ਜੀ, ਇਹਦੇ ਵੀ ਸੁੱਖ ਨਾਲ ਕਾਫੀ ਪੀਸ ਹੈ।
ਇਹ ਅਸੀਂ ਤਾਂ ਇੱਕ ਵਾਹਵਾ ਪੀਸ ਲੈ ਕੇ ਆਂਦੇ, ਕਸਟਮਰ ਕੋਈ ਵੀ ਹੋਣਾ ਰਹੇ ਜੀ। ਕਈ ਵਾਰ ਪਹਿਲਾਂ ਕਸਟਮਰ ਐਵੇਂ ਕਹਿ ਜਾਂਦੇ ਕਿ ਸਾਨੂੰ ਨਹੀਂ ਦਿੱਤਾ ਜੀ, ਐਂ ਕਰਤਾ। ਹੁਣ ਅਸੀਂ ਵਾਹਵਾ ਲਿਆਉਣ ਲੱਗੇ ਪੀਸ ਇੱਕ 'ਚ ਹੀ।
ਪੀਸ ਆਪਣੇ ਸੁੱਖ ਨਾਲ ਹੁਣ ਡੇਢ ਡੇਢ ਦੋ ਦੋ ਲੱਖ ਦਾ ਆਉਂਦਾ ਜੀ। ਅਸੀਂ ਵੀ ਵਿਚਾਰੇ ਮਾੜੇ ਮੋਟੇ ਵੱਧ ਪੀਸ ਲਿਆਉਣ ਵਾਲੇ ਹੋ ਗਏ। ਸਾਨੂੰ ਵੀ ਲੋਕ ਝੇਡਾ ਕਰਦੇ ਸੀ, ਕਹਿੰਦੇ ਧਰ ਕੇ 50,000 ਦਾ ਕੱਪੜਾ ਅਕੇ ਵੱਡੇ ਕੱਪੜੇ ਵਾਲੇ ਬਣਦੇ ਆ। ਚਲੋ ਕੋਈ ਨਹੀਂ, ਮੈਂ ਕਿਹਾ ਵਾਹਿਗੁਰੂ ਨੇ ਕਿਰਪਾ ਇਹੋ ਜਿਹੀ ਕਰੀ ਹੈ।
ਦੇਖੀ ਚੱਲ ਵੀਰੇ ਤੂੰ ਗੇਮਾਂ ਪੈਂਦੀਆਂ।
ਹਾਂ, ਵਾਹਿਗੁਰੂ ਨੇ ਕਿਰਪਾ ਕਰਤੀ ਜੀ, ਆਪੇ ਜਵਾਬ ਮਿਲ ਗਿਆ ਜਿਹੜੇ ਸਾਡਾ ਮਜ਼ਾਕ ਉਡਾਉਂਦੇ ਸੀ ਉਹਨਾਂ ਨੂੰ। ਆਹ ਲਓ ਜੀ ਸਾਰਾ,
ਮਾੜਾ ਟਾਈਮ ਦੇਖ ਤੇਰਾ ਦਿਲ ਕਾਹਤੋਂ ਘਟਦਾ।
ਆਹ ਲਓ ਜੀ ਪਿਓਰ ਪਸ਼ਮੀਨਾ ਵੀਰੇ, ਅੱਜ ਮੈਂ ਦੱਸਣਾ ਭੁੱਲ ਗਈ, ਇਹ ਪਿਓਰ ਪਸ਼ਮੀਨਾ ਦੇ ਹੈ। ਇਹ ਵੀ ਦੋ ਹੈ ਇਹ, ਪਰ ਸੂਟ ਇੱਕੋ ਹੀ ਹੈ। ਇਹਨਾਂ ਦੀਆਂ ਨਾ ਮਾੜਾ ਮਾੜਾ ਭੋਏ 'ਚ ਹੀ ਫਰਕ ਪੈਂਦਾ ਜੀ। ਆਹ ਫੇਰ ਆ ਗਿਆ ਕਰੀਮ, ਕਰੀਮ ਦੇ ਵਿੱਚ ਜੈਲੋ ਪਿਸਤਾ ਸਾਰਾ। ਇਹ ਵੀ ਤਿੰਨ ਚਾਰ ਪੀਸ ਹੈ ਜੀ, ਸਾਰਿਆਂ ਦੇ ਪੱਕੀਆਂ ਮੋਹਰਾਂ ਹੋਣਗੀਆਂ। VLM ਦੇ ਪੀਸ ਹੈ ਇਹ ਜੀ। ਦੀਪੋ ਕਰੀ ਉਰੇ ਸਾਰੇ ਚੱਕ ਕੇ ਜਾਂ ਆਹੀ ਕਿ ਚੱਕ ਦੇ ਇੱਕ। ਇਹਦੇ ਨਾਲ ਦੇ ਵੀ ਹੈਗੇ ਵੀਰੇ ਆਪਣੇ ਕੋਲੇ 5 ਤੋਂ 6 ਪੀਸ।
ਵਾਹਿਗੁਰੂ।
ਤੇ ਆਹ ਦੇਖੋ ਜੀ, ਆਹ ਵੀ ਆਪਣੇ ਕੋਲ ਹੈਗਾ ਜੀ ਤਿੰਨ ਚਾਰ। ਖੜ ਜਾ, ਇੱਧਰ ਹੀ ਚੱਕ ਲੈਣਾ ਹੁਣ ਤਾਂ। ਤੇ ਆਹ ਸ਼ੇਡ ਦੇ ਵੀ ਆਪਣੇ ਕੋਲੇ ਹੈਗੇ ਆ ਜੀ 4 ਪੀਸ।
ਜਿਹੜਾ ਮਰਜ਼ੀ ਪੀਸ ਲਓ ਜੀ। ਆ ਲਓ ਜੀ, ਬਹੁਤ ਸੋਹਣੀ ਚੀਜ਼ ਹੈ ਵੀਰੇ, ਬਾਰ-ਬਾਰ ਤੁਹਾਡਾ ਸਿਰ ਕੀ ਖਾਊਂਗੀ। ਸਾਰੇ ਮੋਹਰ ਵਾਲਾ ਕੱਪੜਾ ਇਹ ਬ੍ਰਾਂਡ ਦਾ,
ਬਸ ਸਿੱਧੀ ਮੁੱਕ ਦੀ ਗੱਲ ਆ, BLM brand ਆ ਪੱਕਾ ਜੀ।
ਹਾਂ ਬ੍ਰਾਂਡ ਦਾ ਕੱਪੜਾ ਜੀ, ਆਪਾਂ ਕੋਈ ਧੋਖਾ ਨਹੀਂ, ਕੋਈ ਕੁਛ ਨਹੀਂ, ਅਗਲਿਆਂ ਕੋਲੇ ਜਾਂਦਾ ਜਿਨ੍ਹਾਂ ਨੂੰ ਪਤਾ ਹੀ ਹੈ। ਅਸੀਂ ਕੰਮ ਬਹੁਤ ਮਤਲਬ ਆਪਦਾ ਦੇਖ ਕੇ ਸਾਫ਼ ਸੁਥਰਾ ਕਰਦੇ ਹਾਂ ਵੀ ਕਿਸੇ ਦਾ ਵੀ ਮਨ ਦੁਖੀ ਨਾ ਹੋਵੇ।
ਤੇ ਜਿਹੜਾ ਆਪਣਾ ਹੁਣ ਸਟੱਫ ਆਇਆ ਜੀ, ਸਾਰਾ ਨਵਾਂ ਡਿਜ਼ਾਈਨ 'ਚ ਹੈ ਜੀ।
ਆਹ ਫੜਾਈ ਚੱਕ ਕੇ ਇੱਕ ਪੀਸ ਚੱਕ
ਹਜੇ ਤੱਕ ਆਹ ਸਟੱਫ ਤੁਸੀਂ ਦੇਖਿਆ, ਬਹੁਤ ਰੇਅਰ ਦੇਖਿਆ ਹੋਣਾ ਸਟੱਫ।
ਇਹ ਆਹ ਦੇਖ ਜੀ, ਇਹਦੇ 'ਚ ਕੌਫੀ 'ਚ ਬੂਝ ਆ, ਆਹੀ ਫਰਕ ਪੈ ਜਾਂਦਾ ਜੀ। ਆਹ ਦੇਖੋ, ਇਹਦੇ 'ਚ ਕੌਫੀ ਹੈ, ਜਿਹੜਾ ਪਹਿਲਾਂ ਟੱਪ ਕੇ ਗਿਆ ਗਾ ਉਹ ਪਿਸਤਾ ਕਲਰ ਹੈ। ਇਹ ਆ ਗਿਆ ਜੀ ਹੁਣ ਇਹ ਨਵਾਂ ਜਿਹਾ ਡਿਜ਼ਾਈਨ ਆ, ਸਾਰਾ ਪਿਓਰ ਪਸ਼ਮੀਨਾ ਜੀ। 900 1000 ਵਾਲੇ ਸੂਟ ਆ, ਜਿਹੜੇ ਪੀਸਾਂ 'ਚ ਤੁਹਾਨੂੰ 600-600 'ਚ ਬਣਨਗੇ। ਸੂਟ ਕੱਟ ਕੇ ਬਣਦਾ ਜੀ। ਮੈਂ ਹੁਣ ਤੱਕ ਵਾਧੂ ਕੱਪੜੇ ਸਟਿਚਿੰਗ ਕੀਤੇ ਆ, ਸੂਟ ਤਾਂ ਕਟਿੰਗ 'ਚ ਬਣਦਾ, ਪੂਰਾ ਟੌਪ ਦਾ ਬਣਦਾ ਕਿ ਜਿੱਡਾ ਮਰਜ਼ੀ ਬੰਦਾ ਮੋਟਾ ਹੋਵੇ, ਕਿਵੇਂ ਵੀ ਹੋਵੇ, ਤੇ ਇਹ ਸੂਟ ਬਣਦੇ ਆ ਜੀ। ਆਹ ਦੇਖੋ ਜੀ, ਮਸਟਰਡ ਪਵਾਏ ਆ ਜੀ, ਇਹ 'ਚ ਗ੍ਰੀਨ, ਇਹ ਥੋੜ੍ਹੇ ਥੋੜ੍ਹੇ ਕਲਰਾਂ ਦਾ ਫਰਕ ਹੈ ਜੀ, ਫੁੱਲ ਜਿੱਥੇ ਫੁੱਲਾਂ ਦਾ ਫਰਕ ਹੈ ਜੀ।
ਦੇਖੋ ਆ ਕਰੀਮ ਪੋਏ ਦੀ,
ਇਦੋਂ ਪਹਿਲਾਂ ਟੱਪ ਕੇ ਗਿਆ ਜੀ ਪਿਸਤਾ ਜਿਹਾ, ਇਹਦੀ ਭੋਏ ਜੀ ਕਰੀਮ ਹੈ, ਕਰੀਮ ਦੇ ਹੈਗੇ 4 ਪੀਸ ਜੀ। ਆ ਗਿਆ ਜੀ ਇੱਕ ਆਪਣੇ ਕੋਲ, ਆਹ ਦੇਖੋ ਜੀ, ਲਾਈਟ ਪਿਸਤਾ ਫੁੱਲ ਛੋਟੇ ਤੇ ਵਿੱਚ ਪਿੰਕ, ਆਹ ਮਸਟਰਡ ਆ ਗਿਆ ਜੀ।
ਆ ਮਸਟਰਡ ਆ ਗਿਆ।
ਇਹ ਆਪਣਾ ਲਾਸਟ ਸੂਟ ਸੀ, ਇਹ ਅਸੀਂ ਤਾਂ ਦਿਖਾਇਆ ਜੀ ਰੰਗ। ਪਲੀਜ਼ ਸਕਰੀਨਸ਼ਾਟ ਚੰਗੀ ਤਰ੍ਹਾਂ ਲੈਣਾ ਤੇ ਬਾਕੀ ਤੁਸੀਂ ਬੋਲ ਕੇ ਨਾਲ ਭੇਜ ਸਕਦੇ ਹੋ। ਤੇ ਪਲੀਜ਼ ਜਿਨ੍ਹਾਂ ਨੇ ਪੀਸ ਲੈਣੇ ਹੁੰਦੇ ਨਾਲ ਦੀ ਨਾਲ ਬੋਲ ਕੇ ਪਾਇਆ ਕਰੋ ਵੀ ਸਾਨੂੰ ਇੰਨੇ ਪੀਸ ਲੈਣੇ ਆ, ਆਹ ਆਹ ਲੈਣੇ। ਤੁਸੀਂ ਫੋਟੋ ਪਾ ਕੇ ਛੱਡ ਦਿੰਦੇ ਹੋ, ਬਾਅਦ 'ਚ ਤੁਸੀਂ ਗੁੱਸਾ ਕਰਦੇ ਹੋ ਵੀ ਸਾਨੂੰ ਪੀਸ ਨਹੀਂ ਦਿੱਤੇ ਮੈਡਮ, ਅਸੀਂ ਫੋਟੋਆਂ ਪਾਈਆਂ ਸੀ। ਨਾਲ ਦੀ ਨਾਲ ਦੱਸਣਾ ਪੈਂਦਾ ਜੀ, ਸਾਡੀ ਬੁਕਿੰਗ ਚੱਲ ਰਹੀ ਹੁੰਦੀ ਹੈ। ਜਿਵੇਂ ਅੱਜ ਅਸੀਂ ਮੈਚਿੰਗ ਸੂਟਾਂ ਦੀ ਵੀਡੀਓ ਪਾਈ ਸੀ, ਇਹ 'ਚ 5-4 ਸੂਟ ਰਹਿ ਗਏ ਜੀ, ਸਾਰੇ ਵਿਕ ਚੁੱਕੇ ਆ। ਸੋ ਸਾਰੇ ਕਿਤੇ ਸਾਡੀ ਸ਼ਿਪਿੰਗ ਹੈ ਜੀ ਤੇ ਕੋਡ ਅਵੇਲੇਬਲ ਨਹੀਂ ਹੈਗਾ ਵੀ ਜਿਹੜੇ ਕਹਿੰਦੇ ਵੀ ਘਰੇ ਪੈਸੇ ਦੇਵਾਂਗੇ, ਉਹ ਸਾਡੇ ਕੋਲੇ ਹੈ ਨਹੀਂ ਜੀ, ਪੇਮੈਂਟ ਆਨਲਾਈਨ ਕਰ ਲਈ ਪੈਂਦੀ ਹੈ। ਤੇ ਬਾਕੀ ਅਸੀਂ ਟਰੈਕਿੰਗ ਨੰਬਰ ਦਿੰਦੇ ਹੁੰਦੇ ਹਾਂ, ਪਲੀਜ਼ ਸਾਡੇ ਕੋਲੇ ਵੀ ਬਹੁਤ ਟਾਈਮ ਖਿੱਚਵਾਂ ਹੁੰਦਾ, ਤੁਸੀਂ ਸਾਨੂੰ ਪੁੱਛਦੇ ਹੁੰਦੇ ਹੋ ਨਾ ਵੀ ਪਾਰਸਲ ਕਿੱਥੇ ਆ, ਆਇਆ ਨਹੀਂ। ਆ ਜਾਂਦਾ ਜੀ, ਹਫ਼ਤੇ ਦੇ ਵਿੱਚ ਵਿੱਚ ਪਹੁੰਚ ਜਾਂਦਾ ਵਾ, ਕਿਸੇ ਕੋਲੇ 2 ਦਿਨਾਂ ਤੋਂ ਪਹੁੰਚ ਜਾਂਦਾ, ਕਿਸੇ ਕੋਲੇ 4 ਦਿਨਾਂ ਤੋਂ। ਪਲੀਜ਼ ਅਸੀਂ ਤੁਹਾਨੂੰ ਪਰਚੀਆਂ ਟਰੈਕਿੰਗ ਦੀਆਂ ਤਾਂ ਪਾਉਣੇ ਨੂੰ, ਤੁਸੀਂ ਟਰੈਕ ਕਰ ਲਿਆ ਕਰੋ। ਸਾਡੇ ਕੋਲੇ ਵੀ ਟਾਈਮ ਬਹੁਤ ਘੱਟ ਹੁੰਦਾ ਜੀ, ਮੈਨੂੰ ਕਰਨਾ ਨਹੀਂ ਆਉਂਦਾ ਜੀ, ਫਿਰ ਦੀਪੂ ਕਰਦਾ, ਫਿਰ ਦੀਪੂ ਜਦੋਂ ਫਰੀ ਹੁੰਦਾ ਉਦੋਂ ਟਰੈਕਿੰਗ ਕਰਦਾ, ਮੈਨੂੰ ਨਹੀਂ ਕਰਨਾ ਆਉਂਦਾ। ਤੁਸੀਂ ਆਪਦੇ ਬੱਚਿਆਂ ਨੂੰ ਕਹਿ ਦਿਆ ਕਰੋ ਟਰੈਕਿੰਗ ਤਾਂ ਬੱਚੇ ਕਰ ਲੈਂਦੇ ਹੁੰਦੇ ਜੀ। ਔਰ ਰਸੀਦ ਪਾਉਣ ਦਾ ਮਤਲਬ ਇਹੀ ਹੁੰਦਾ ਵੀ ਤੁਹਾਡਾ ਪਾਰਸਲ ਕਿੱਥੇ ਆ ਰਿਹਾ। ਸੋ ਵੀਡੀਓ ਬਣਾਉਣ 'ਚ ਕੋਈ ਕਈ ਕਮੀ ਰਹੀ ਹੋਵੇ ਮੇਰੇ ਵੱਲੋਂ ਤੇ ਮੇਰੇ ਪੁੱਤਰ ਵੱਲੋਂ, ਸੌਰੀ। ਸੋ ਆਪ ਸਭ ਨੂੰ ਗੁਰੂ ਮਹਾਰਾਜ ਰਾਮਦਾਸ ਜੀ ਚੜ੍ਹਦੀ ਕਲਾ 'ਚ ਰੱਖਣ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।